ਅੱਜ ਦੀ ਲੜੀਵਾਰ ਕਥਾ ਵਿਚਾਰ ਦੇ ਨਾਲ ਜੁੜੀਏ। ਸੋ ਅੱਜ ਦੇ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਨਿਰਗੁਸਾਏ ਬਹਿ ਗਏ, ਥਾਂਗੀ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਇਸ 51 ਨੰਬਰ ਸ਼ਲੋਕ 'ਚ ਕਬੀਰ ਸਾਹਿਬ ਜੀ ਫਰਮਾ ਰਹੇ ਨੇ, ਇਹ ਵਿਸ਼ਾ ਜੋ ਚੱਲ ਰਿਹਾ ਹੈ, ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ। ਕਿ ਵਾਹਿਗੁਰੂ ਦੇ ਨਾਮ ਨਾਲ ਜੁੜ ਜਾ, ਤੇਰੇ ਕੋਲ ਬਹੁਤ ਮੌਕੇ ਹਨ, ਪਰ ਇਨਸਾਨ ਜੁੜ ਨਹੀਂ ਰਿਹਾ। ਇਸੇ ਗੱਲ ਨੂੰ ਕਿਉਂ ਨਹੀਂ ਜੁੜ ਰਿਹਾ, ਕੀ ਵਰਤਾਰੇ ਵਰਤ ਰਹੇ ਨੇ, ਵੱਖ-ਵੱਖ ਪੱਖਾਂ ਤੋਂ ਕਬੀਰ ਸਾਹਿਬ ਸਮਝਾ ਰਹੇ ਨੇ। ਸੋ ਇਸ 51 ਨੰਬਰ ਸ਼ਲੋਕ 'ਚ ਕਬੀਰ ਸਾਹਿਬ ਜੀ ਫਰਮਾ ਰਹੇ ਨੇ, ਕਹਿੰਦੇ ਜਿਵੇਂ ਕੋਈ ਬੇੜੀ ਹੋਵੇ, ਕਿਸ਼ਤੀ ਹੋਵੇ, ਉਹ ਕਿਸ਼ਤੀ ਦਾ ਮਲਾਹ ਨਹੀਂ ਹੈ ਕੋਈ, ਉਹਨੂੰ ਕੋਈ ਡਾਇਰੈਕਸ਼ਨ ਦੇਣ ਵਾਲਾ ਨਹੀਂ, ਉਹਨੂੰ ਕੋਈ ਚਲਾਉਣ ਵਾਲਾ ਨਹੀਂ, ਕੋਈ ਸੰਭਾਲਣ ਵਾਲਾ ਨਹੀਂ। ਹੁਣ ਇਹ ਕਿਸ਼ਤੀ ਚੱਲ ਰਹੀ ਹੈ, ਪਤਾ ਨਹੀਂ ਕਿੱਧਰ ਨੂੰ ਜਾ ਕੇ ਫਸ ਜਾਏ, ਕਿੱਧਰ ਨੂੰ ਚਲੀ ਜਾਏ, ਉਹਦੇ ਬਾਰੇ ਕੁਝ ਪ੍ਰੈਡਿਕਟ ਨਹੀਂ ਕੀਤਾ ਜਾ ਸਕਦਾ ਹੈ। ਇਸੇ ਹੀ ਤਰ੍ਹਾਂ ਮਹਾਰਾਜ ਕਹਿੰਦੇ ਕਬੀਰ ਨਿਗੁਸਾਏ ਬਹਿ ਗਏ। ਨਿਗੁਸਾਏ, ਗੁਸਾਈ ਦਾ ਅਰਥ ਹੁੰਦਾ ਮਾਲਕ, ਨਿਗੁਸਾਈ ਤੋਂ ਮਤਲਬ ਮਾਲਕ ਤੋਂ ਰਹਿਤ। ਜਿਹੜੇ ਮਨੁੱਖ ਜਿਨ੍ਹਾਂ ਦਾ ਜੀਵਨ ਇਸ ਤਰ੍ਹਾਂ ਹੈ ਕਿ ਗੁਰੂ ਤੋਂ, ਵਾਹਿਗੁਰੂ ਦੇ ਨਾਮ ਦੀ ਟੇਕ ਤੋਂ ਖਾਲੀ ਰਹਿ ਗਏ। ਥਾਂਗੀ ਨਾਹੀ ਕੋਏ, ਥਾਂਗੀ ਦਾ ਅਰਥ ਹੈ ਮਲਾਹ, ਜਿਹੜਾ ਕਿਸ਼ਤੀ ਨੂੰ ਚਲਾਉਂਦਾ ਹੈ। ਮਲਾਹ ਕੋਈ ਬਣਾਇਆ ਨਹੀਂ, ਮਾਲਕ ਤੋਂ ਰਹਿਤ ਹੋ ਗਏ, ਮਲਾਹ ਕੋਈ ਬਣਾਇਆ ਨਹੀਂ। ਇਹੋ ਜਿਹੇ ਜਿਹੜੇ ਬੇੜੇ ਹਨ ਨਿਰਗੁਸਾਏ ਬਹਿ ਗਏ, ਉਹ ਪਤਾ ਹੀ ਨਹੀਂ ਕਿੱਧਰ ਕਿੱਧਰ ਨੂੰ ਬਹਿ ਗਏ। ਉਹਨਾਂ ਬਾਰੇ ਕੋਈ ਦੱਸਿਆ ਹੀ ਨਹੀਂ ਜਾ ਸਕਦਾ ਵੀ ਇਹਨੇ ਕਿੱਧਰ ਨੂੰ ਵਹਿ ਜਾਣਾ ਹੈ, ਕਿੱਧਰ ਨੂੰ ਚਲੇ ਜਾਣਾ ਹੈ। ਜਿਸ ਬੇੜੀ ਦਾ ਕੋਈ ਮਲਾਹ ਹੈ, ਉਹ ਬੇੜੀ ਜੇ ਗਲਤ ਵੀ ਚਲੀ ਜਾਂਦੀ ਹੈ, ਉਹਨੂੰ ਮੋੜ ਕੇ ਸਹੀ ਰਸਤੇ ਲੈ ਆਉਂਦਾ ਹੈ। ਜਿਸ ਬੇੜੀ ਦਾ ਕੋਈ ਮਲਾਹ ਹੈ, ਕਿਤੇ ਉਹ ਬੇੜੀ ਤੋਂ ਦੂਰ ਵੀ ਹੋ ਗਿਆ, ਬੇੜੀ ਉਹ ਤੋਂ ਦੂਰ ਹੋ ਗਈ, ਉਹਨੇ ਫੇਰ ਵੀ ਲੱਭ ਲੈਣਾ ਉਸ ਬੇੜੀ ਨੂੰ।
ਜਿਹਨੇ ਗੁਰੂ ਮਹਾਰਾਜ ਨੂੰ ਆਪਣਾ ਆਪਾ ਸੌਂਪ ਦਿੱਤਾ ਹੈ, ਗੁਰੂ ਦਾ ਲੜ ਫੜ ਲਿਆ, ਗੁਰੂ ਨੂੰ ਮਲਾਹ ਬਣਾ ਲਿਆ, ਸੱਚੇ ਪਾਤਸ਼ਾਹ ਨੇ ਕਿਸੇ ਨਾ ਕਿਸੇ ਟਿਕਾਣੇ ਉਹਨੂੰ ਲਾਹ ਦੇਣਾ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਇਸੇ ਕਰਕੇ ਕਹਿੰਦੇ ਨੇ ਦੂਜੀ ਪੰਕਤੀ, ਦੀਨ ਗਰੀਬੀ ਆਪਣੀ। ਕੋਈ ਵਿਰਲੇ ਵਿਰਲੇ ਨੇ ਜਿਹੜੇ ਆਪਣੇ ਅੰਦਰ ਦੀਨਤਾ ਰੱਖਦੇ ਆ, ਗਰੀਬੀ ਰੱਖਦੇ ਆ, ਨਿਮਰਤਾ ਰੱਖਦੇ ਨੇ। ਤੇ ਕੀ ਕਹਿੰਦੇ ਨੇ? ਕਰਤੇ ਹੋਏ ਸੋ ਹੋਏ, ਜੋ ਮੇਰੇ ਪ੍ਰਭੂ ਜੀ ਦਾ ਹੁਕਮ ਹੈ ਭਾਈ, ਉਹਦੇ ਮੁਤਾਬਕ ਹੀ ਵਰਤਾਰਾ ਹੋਣਾ। ਅਸੀਂ ਤੇ ਆਪਣੀ ਡੋਰੀ ਵਾਹਿਗੁਰੂ ਨੂੰ ਫੜਾ ਦਿੱਤੀ ਆ। ਦੀਨ ਗਰੀਬੀ ਨਿਮਰਤਾ ਰੱਖੀ। ਇੱਕ ਨੇ ਹਉਮੈ ਚ, ਹੰਕਾਰ ਚ ਕਿ ਮੈਨੂੰ ਆਪਣੀ ਬੇੜੀ ਦਾ ਮਲਾਹ ਬਣਾਉਣ ਦੀ ਲੋੜ ਨਹੀਂ, ਮੈਂ ਆਪੇ ਮਲਾਹ ਆ। ਹੁਣ ਉਹਨਾਂ ਦਾ ਪਤਾ ਨਹੀਂ ਉਹ ਬੇੜੀ ਕਿੱਧਰ ਨੂੰ ਲੈ ਜਾਣਗੇ, ਪਰ ਇੱਕ ਨੇ ਦੀਨਤਾ ਰੱਖੀ ਵੀ ਨਹੀਂ, ਮੈਂ ਤਾਂ ਆਪਣੀ ਬੇੜੀ ਦਾ ਮਲਾਹ ਮਾਲਕ ਨੂੰ ਬਣਾਇਆ ਹੈ ਤੇ ਮੈਂ ਤਾਂ ਉਹਦੇ ਅੱਗੇ ਅਰਦਾਸ ਕਰਦਾ, ਜਿੱਧਰ ਨੂੰ ਮੈਨੂੰ ਸੇਧ ਬਖਸ਼ਦੇ ਉੱਧਰ ਨੂੰ ਚੱਲਣ ਦਾ ਯਤਨ ਕਰਦਾ ਤੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਇਸ ਰਸਤੇ ਤੇ ਚਲਾ ਦੇ। ਇਸੇ ਚੀਜ਼ ਨੂੰ ਬਾਣੀ ਦੇ ਵਿੱਚ ਵਾਰੀ-ਵਾਰੀ ਬੇਨਤੀ ਵੀ ਆਉਂਦੀ ਹੈ। ਦੋ ਸਿੱਖ ਬੈਠੇ ਹੈ, ਇੱਕ ਦੀ ਆਤਮਿਕ ਅਵਸਥਾ ਉੱਚੀ ਹੈ, ਇੱਕ ਥੋੜਾ ਸਧਾਰਨ ਹੈ। ਉਹ ਦੋਵੇਂ ਆਪਸ ਵਿੱਚ ਬੈਠੇ ਗੱਲਾਂ ਬਾਤਾਂ ਕਰਦੇ ਆ। ਕਹਿੰਦਾ ਵੀ ਆਪਾਂ ਇੱਕੋ ਗੁਰੂ ਦੇ ਸੇਵਕ ਆ, ਗੁਰੂ ਭਾਈ ਹੈ, ਤੇਰੇ ਤੇ ਬੜੀ ਵੱਡੀ ਕਿਰਪਾ ਹੈ, ਤੂੰ ਮੈਨੂੰ ਦੱਸ ਕਿ ਮੇਰੇ ਤੇ ਕਿਰਪਾ ਕਿੱਦਾਂ ਹੋ ਸਕਦੀ ਹੈ, ਮੈਂ ਕਿਵੇਂ ਜੁੜ ਸਕਦਾ? ਮਹਾਰਾਜ ਦੇ ਬਚਨ ਨੇ ਪੰਜਵੇਂ ਪਾਤਸ਼ਾਹ ਦੇ, ਇਤ ਮਾਰਗ ਚਲ ਵਾਹਿਗੁਰੂ ਜੀ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਇੱਕ ਪਿਤਾ ਇੱਕ ਦੇ ਬੱਚੇ ਆ, ਤੂੰ ਮੇਰਾ ਗੁਰੂ ਭਾਈ ਹੈ। ਸੁਣ ਮੀਤਾ ਜਿਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਸੁਣ ਮੀਤਾ, ਤੂੰ ਮੇਰਾ ਮਿੱਤਰ ਹੈ, ਮੇਰੀ ਬੇਨਤੀ ਸੁਣ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹ ਮਨ ਤੇਰਾ ਭਾਈ। ਮੈਂ ਤੇਰੇ ਚਰਨਾਂ ਦੀ ਧੂੜੀ ਤੋਂ ਸਦਕੇ ਜਾਵਾਂ, ਆਪਣਾ ਮਨ ਵੀ ਮੈਂ ਤੈਨੂੰ ਦੇ ਦਿਆਂਗਾ, ਮੈਨੂੰ ਦੱਸ ਮੈਂ ਕਿਵੇਂ ਮਿਲ ਸਕਦਾ? ਪਾਮ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈ ਕੂ ਦੇਸਾਂ। ਸੁਣ ਮੇਰੀ ਵਾਰੀ, ਮੈਨੂੰ ਦੱਸ, ਕੋਈ ਉਪਦੇਸ਼ ਦੇ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਂ ਕਿਵੇਂ ਜੁੜ ਸਕਦਾ ਹਾਂ, ਕਿਵੇਂ ਮਿਲ ਸਕਦਾ ਹਾਂ? ਹੁਣ ਜਿਹੜਾ ਜੁੜਿਆ ਹੋਇਆ ਫਿਰ ਉੱਤਰ ਕੀ ਦਿੰਦਾ ਹੈ, ਕੀ ਸਮਝਾਉਂਦਾ ਹੈ ਵੀ ਇੰਨੀ ਵਾਰੀ ਜਾ ਕੇ ਫਲਾਣੇ ਤੀਰਥ ਤੇ ਇਸ਼ਨਾਨ ਕਰਕੇ ਆ ਜਾ, ਜਾਂ ਇੰਨੇ ਦਿਨ ਵਰਤ ਰੱਖ ਲੈ, ਇੰਨੇ ਧਾਰਮਿਕ ਗ੍ਰੰਥਾਂ ਦੇ ਪਾਠ ਕਰ ਲੈ।
ਕੋਈ ਇਹੋ ਜਿਹਾ ਪਹਿਰਾਵਾ ਪਾ ਲੈ, ਕੁਝ ਇਦਾਂ ਦਾ ਸਮਝਾਇਆ ਹੈ? ਨਹੀਂ, ਉਹ ਸਮਝਾਉਂਦਾ ਹੈ, ਕਹਿੰਦਾ ਜੇ ਤੂੰ ਮੇਰੇ ਵਾਲਾ ਆਤਮਿਕ ਆਨੰਦ ਲੈਣਾ ਤਾਂ ਇਹਨੇ ਕਰਨਾ ਕੀ ਹੈ, ਤੈਨੂੰ ਕਰਨਾ ਕੀ ਚਾਹੀਦਾ ਹੈ? ਮਾਣ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਮੈਂ ਤੈਨੂੰ ਇਹ ਗੱਲ ਕਹਿਣਾ, ਮਾਣ ਨਾ ਕੀਜੈ, ਆਪਣੇ ਅੰਦਰੋਂ ਹਉਮੈ ਛੱਡ ਦੇ। ਸ਼ਰਨ ਪਰੀਜੈ, ਗੁਰ ਪਰਮੇਸ਼ਰ ਦੀ ਸ਼ਰਨ ਵਿੱਚ ਪੈ ਜਾ। ਕਰੈ ਸੋ ਭਲਾ ਮਨਾਈਐ। ਜੋ ਆਪਣੀ ਰਜ਼ਾ ਵਿੱਚ ਉਹ ਕਰ ਰਿਹਾ ਹੈ ਉਹਨੂੰ ਸੱਚ ਕਰਕੇ ਮੰਨਣ ਲੱਗ ਜਾ। ਰਜ਼ਾ ਵਿੱਚ ਰਾਜੀ ਹੋ ਕੇ ਚੱਲ ਪਏ, ਤੇ ਜਦੋਂ ਰਜ਼ਾ ਵਿੱਚ ਰਾਜੀ ਹੋ ਕੇ ਚੱਲ ਪਿਆ, ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਊ ਦਰਸ਼ਨ ਹਰ ਜੀਉ ਪਾਈਐ। ਇਤਿਹਾਸ ਦੀ ਸਾਖੀ ਸੁਣੋ। ਇੱਕ ਸਥਾਨ ਗੁਰੂ ਮਹਾਰਾਜ ਪਰਉਪਕਾਰ ਕਰਨ ਲਈ, ਦੇਖੋ ਗੁਰੂ ਸਾਹਿਬਾਨ ਨੇ ਕਿੱਡੇ ਕਿੱਡੇ ਪੂਰਨੇ ਪਾਏ ਹੈ। ਇੱਕ ਜਗ੍ਹਾ ਤੇ ਭਲਾ ਕਰਨ ਲਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਕ ਮੰਡੀ ਵਿੱਚ ਜਾ ਕੇ ਵਿਕੇ, ਮੰਡੀ ਵਿੱਚ ਜਾ ਕੇ ਵਿਕੇ। ਸਮਾਨ ਵਿਕਦੇ ਤਾਂ ਦੇਖੇ, ਪਰ ਕੁਝ ਮੰਡੀਆਂ ਐਸੀਆਂ ਸੀ ਜਿੱਥੇ ਇਨਸਾਨ ਵੀ ਵਿਕਦੇ ਸਨ, ਖਰੀਦ ਲਿਆ ਜਾਂਦਾ ਸੀ, ਸਾਰੀ ਜ਼ਿੰਦਗੀ ਨੌਕਰ ਗੋਲਾ ਬਣਾ ਕੇ ਰੱਖਿਆ ਜਾਂਦਾ। ਤੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਮਨੁੱਖ ਮਨੁੱਖ ਨੂੰ ਪਸ਼ੂਆਂ ਦੀ ਤਰ੍ਹਾਂ ਖਰੀਦੇ ਵੇਚੇ, ਇਹ ਸਹੀ ਨਹੀਂ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਗਏ ਤੇ ਗੁਰੂ ਸਾਹਿਬ ਮਹਾਰਾਜ ਜੀ ਜਾ ਕੇ ਵਿਕੇ। ਉਹ ਜਗ੍ਹਾ ਹੈ ਸਾਧ ਸੰਗਤ ਜੀ ਯੂਪੀ, ਹੁਣ ਸ਼ਾਇਦ ਉੱਤਰਾਖੰਡ ਸਟੇਟ 'ਚ ਆ ਗਿਆ ਹੋਣਾ। ਜਦੋਂ ਆਪਾਂ ਨਾਨਕ ਮਤੇ ਨੂੰ ਜਾਂਦੇ ਆ, ਨਾਨਕਪੁਰੀ ਅੱਗੇ ਸਥਾਨ ਆਉਂਦਾ ਟਾਂਡਾ। ਇਹ ਸਥਾਨ ਤੇ ਪਹਿਲੇ ਪਾਤਸ਼ਾਹ ਜੀ ਜਾ ਕੇ ਮੰਡੀ 'ਚ ਖਲੋ ਗਏ, ਕੋਈ ਫੜ ਕੇ ਲੈ ਗਿਆ, ਖਲੋ ਗਏ। ਉਹ ਬੁਲਾਉਣ ਤੇ ਬੋਲੇ ਨਾ, ਕਹਿੰਦੇ ਵੀ ਆਹ ਵਧੀਆ ਸਰੀਰ ਵੀ ਸੋਹਣਾ, ਸ਼ਕਲ ਸੂਰਤ ਵੀ ਸੋਹਣੀ ਹੈ, ਕੋਈ ਫੜ ਕੇ ਲੈ ਗਿਆ ਪਠਾਨ, ਇਹਨੂੰ ਵੇਚਦੇ ਆ, ਚਾਰ ਪੈਸੇ ਵੱਟੀਏ। ਤੇ ਇੱਕ ਤਕੜਾ ਪਠਾਨ ਕੋਈ ਆਇਆ, ਬੋਲੀ ਲਾਈ, ਤੇ ਬੋਲੀ ਲਾ ਕੇ ਸਾਧ ਸੰਗਤ ਜੀ ਗੁਰੂ ਸਾਹਿਬ ਮਹਾਰਾਜ ਜੀ ਨੂੰ ਉਹਨੇ ਖਰੀਦਿਆ ਤੇ ਲੈ ਚੱਲਿਆ। ਜਦੋਂ ਲੈ ਚੱਲਿਆ, ਉਹ ਮੁਖੀ ਪਠਾਨਾਂ 'ਚ ਸੀ ਜਿਹੜੇ ਇਹ ਸਾਰਾ ਪ੍ਰਬੰਧ ਚਲਾਉਂਦੇ ਸੀਗੇ। ਗੁਰੂ ਨੇ ਤਾਂ ਉਹਦੇ ਕੋਲ ਹੀ ਜਾਣਾ ਸੀ ਜਿਨ੍ਹਾਂ ਦੇ ਹੱਥ ਵਾਗਡੋਰ ਸੀ, ਕੋਈ ਸਮਝਾ ਸਕਣ, ਅਕਲ ਦੇ ਸਕਣ। ਇੱਥੇ ਜਾ ਕੇ ਫਿਰ ਗੁਰੂ ਸਾਹਿਬ, ਚਲੋ ਸਾਖੀ ਤਾਂ ਬਹੁਤ ਲੰਮੀ ਹੈ, ਮੈਂ ਸਿਰਫ ਇੱਕ ਛੋਟਾ ਜਿਹਾ ਹਿੱਸਾ ਸਾਂਝਾ ਕਰਦਾ। ਭਾਣਾ ਕਿਹਨੂੰ ਕਹਿੰਦੇ ਨੇ, ਰਜ਼ਾ ਕਿਹਨੂੰ ਕਹਿੰਦੇ ਨੇ, ਹੁਕਮ 'ਚ ਚੱਲਣਾ ਕਿਹਨੂੰ ਕਹਿੰਦੇ ਨੇ। ਗੁਰੂ ਸਾਹਿਬ ਨੇ ਦਰਸਾਇਆ। ਉਹ ਜਦੋਂ ਵੱਡਾ ਮਾਲਕ ਪਠਾਨ ਲੈ ਕੇ ਜਾ ਰਿਹਾ ਹੈ, ਜਾਂਦੇ ਹੋਏ ਕਹਿੰਦੇ, ਗੋਲੇ, ਤੇਰਾ ਨਾਂ ਕੀ ਹੈ? ਪਹਿਲਾ ਸਵਾਲ ਹੈ, ਤੇਰਾ ਨਾਂ ਕੀ ਹੈ? ਕੋਈ ਨਾਂ ਲੈ ਕੇ ਤਾਂ ਬੁਲਾਉਣਾ ਹੋਏਗਾ ਨਾ। ਤੇਰਾ ਨਾਂ ਕੀ ਹੈ? ਤੇ ਗੁਰੂ ਬਾਬਾ ਜੀ ਦਾ ਉੱਤਰ ਕੀ? ਗੁਰੂ ਮਹਾਰਾਜ ਕਹਿੰਦੇ, ਮੈਂ ਤੇ ਗੋਲਾ ਹੋਇਆ, ਤੇਰਾ ਸੇਵਕ ਹੋਇਆ, ਮਾਲਕ ਜਿਹੜਾ ਵੀ ਨਾਂ ਲੈ ਕੇ ਬੁਲਾਏਗਾ ਮੈਂ ਆ ਜਾਣਾ, ਜਿਹੜਾ ਵੀ ਤੂੰ ਮੇਰਾ ਨਾਂ ਰੱਖ ਲਏਗਾ ਉਹ ਮੇਰਾ ਨਾਂ ਹੋ ਜਾਣਾ। ਜੇ ਮਾਲਕ ਤੂੰ ਹੈ ਫਿਰ ਮੇਰਾ ਨਾਂ ਮੈਂ ਕਿੱਥੋਂ ਦੱਸਾਂ, ਮੈਂ ਕਿੱਥੇ ਰੱਖਣ ਵਾਲਾ? ਉਹ ਹੈਰਾਨ ਹੋਇਆ ਬੰਦਾ, ਕੋਈ ਗੱਲ ਤਾਂ ਹੈ। ਫਿਰ ਪੁੱਛਦੇ ਨੇ ਕਿੱਥੋਂ ਦਾ ਰਹਿਣ ਵਾਲਾ ਹੈ? ਕਹਿੰਦਾ ਮਾਲਕ ਜੀ ਹੁਣ ਤੁਹਾਡੇ ਨਾਲ ਜਾਣਾ, ਤੁਹਾਡੇ ਚਰਨਾਂ 'ਚ ਹੀ ਰਹਿਣ ਵਾਲਾ। ਫੇਰ ਹੈਰਾਨ ਹੁੰਦਾ। ਫੇਰ ਉਹ ਤੀਜਾ ਸਵਾਲ ਪੁੱਛਦਾ ਹੈ, ਕਹਿੰਦਾ ਤੂੰ ਖਾਣਾ ਕੀ ਹੈ? ਕਿਉਂਕਿ ਇਹ ਵੀ ਹੁੰਦਾ ਵੀ ਹੁਣ ਇਹਨੂੰ ਕੋਈ ਖਾਣ ਪੀਣ ਨੂੰ ਕੀ ਦੇਣਾ ਪੈਣਾ, ਕਿਹੋ ਜਿਹਾ ਭੋਜਨ ਖਾਏਗਾ। ਗੁਰੂ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਖਾਨ ਸਾਹਿਬ ਫਿਰ ਮੈਂ ਗੋਲਾ ਕਾਹਦਾ ਹੋਇਆ ਜੇ ਮੇਰੀ ਮਰਜ਼ੀ ਚੱਲ ਗਈ ਕਿ ਮੈਂ ਆਹ ਚੀਜ਼ ਖਾਂਦਾ ਆ ਤੇ ਆਹ ਚੀਜ਼ ਮੈਂ ਨਹੀਂ ਖਾਂਦਾ। ਮਾਲਕ ਤੂੰ ਹੈ ਤੇ ਜਿਹੜਾ ਕੁਝ ਤੂੰ ਦੇ ਦੇਣਾ ਆਪਾਂ ਛਕ ਲਵਾਂਗੇ, ਜੇ ਨਹੀਂ ਵੀ ਦੇਂਗਾ ਤਾਂ ਵੀ ਕੋਈ ਗੱਲ ਨਹੀਂ। ਗੁਰੂ ਸਾਹਿਬ ਨੇ ਇੱਥੇ ਜਿਹੜਾ ਕੌਤਕ ਵਰਤਾਇਆ, ਮੈਂ ਇੰਨਾ ਕੁ ਹਿੱਸਾ ਉਹ ਸਾਖੀ ਦਾ ਲੈ ਰਿਹਾ, ਰਜ਼ਾ ਵਿੱਚ ਕਿਵੇਂ ਚੱਲਿਆ ਜਾਂਦਾ। ਜਿਹਨੂੰ ਮਾਲਕ ਬਣਾਇਆ, ਜਦੋਂ ਇਹੋ ਜਿਹੇ ਵਚਨ ਕਹੇ ਉਹਨੂੰ ਅੱਗੇ ਕੋਈ ਉੱਤਰੇ ਨਾ ਆਵੇ। ਇਹ ਹੈ ਰਜ਼ਾ ਵਿੱਚ ਚੱਲਣਾ। ਜਦੋਂ ਮਨ ਵਾਹਿਗੁਰੂ ਦੀ ਰਜ਼ਾ 'ਚ ਆ ਗਿਆ, ਪਰਮਾਤਮਾ ਦੀ ਰਜ਼ਾ 'ਚ ਆ ਗਿਆ, ਫਿਰ ਆਪਣਾ ਮਾਣ ਕਾਹਦਾ ਵੀ ਮੈਂ ਕਿਹੜੇ ਦੇਸ਼ ਤੋਂ ਐ, ਜਾਂ ਮੈਂ ਕਿਹੋ ਜਿਹਾ ਖਾਣਾ ਜਾਂ ਪਹਿਨਦਾ, ਜਾਂ ਮੇਰਾ ਨਾਂ ਕੀ ਹੈ। ਫਿਰ ਤਾਂ ਜੋ ਤੂੰ ਜਿੱਥੇ ਪੈਦਾ ਕਰਤਾ, ਜਿਹੋ ਜਿਹੀ ਪਛਾਣ ਦੇਤੀ, ਜਿਹੋ ਜਿਹਾ ਰੱਖਤਾ, ਠੀਕ ਹੈ। ਜਾਂ ਮੇਰਾ ਖਾਣਾ ਕੀ ਹੈ, ਜਾਂ ਮੇਰੀ ਚੁਆਇਸ ਕੀ ਹੈ, ਜਿਹੋ ਜਿਹਾ ਤੂੰ ਬਣਾਤਾ, ਠੀਕ ਹੈ, ਬਸ। ਇਹਦੇ ਵਿੱਚ ਜਦੋਂ ਰਜ਼ਾ ਦੇ ਵਿੱਚ ਆਇਆ, ਕਹਿੰਦੇ ਇਦਾਂ ਜਦੋਂ ਤੂੰ ਤੱਕੇਗਾ ਨਾ, ਮਾਣ ਨਾ ਕੀਜੈ ਸ਼ਰਨ ਪਰੀਜੈ ਕਰੈ ਸੋ ਭਲਾ ਮਨਾਈਐ, ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਦਰਸ਼ਨ ਹਰ ਜੀਉ ਪਾਈਐ। ਸਿੱਖ ਦੇ ਲਈ ਇਹੋ ਹੀ ਹੁਕਮ ਹੈ। ਗੁਰੂ ਨੇ ਕੁਝ ਇੱਕ ਗੱਲਾਂ ਤੈਅ ਕੀਤੀਆਂ ਨੇ, ਕਹੇ ਮਹਾਰਾਜ ਹੁਣ ਜੋ ਤੇਰੇ ਸਿੱਖ ਹੋ ਗਏ ਫਿਰ ਜੋ ਤੂੰ ਤੈਅ ਕੀਤਾ ਉਹੀ ਚੱਲੇਗਾ ਨਾ। ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੁਕਾਰ ਕਮਾਏ ਜੀਓ। ਜੇ ਗੁਰੂ ਨੇ ਕਹਿ ਦਿੱਤਾ ਉਹ ਕਰ ਲੈਣਾ। ਗੁਰੂ ਨੇ ਕਿਹਾ ਇਹ ਕਰ ਲੈ, ਕਰ ਲਿਆ। ਗੁਰੂ ਨੇ ਕਿਹਾ ਛੱਡ ਦੇ, ਛੱਡਤਾ।
ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮੱਤੜੀ, ਵਿਸਾਰੇ ਦੂਜਾ ਭਾਉ ਜੀਉ। ਇਉ ਪਾਵੈ ਹਰ ਦਰਸਾਵੜਾ, ਨਹਿ ਲੱਗੈ ਤਤੀ ਵਾਉ ਜੀਉ। ਇੱਥੇ ਵੀ ਉਹੀ ਬਚਨ ਹੈ, ਇਦਾਂ ਤੈਨੂੰ ਦਰਸ਼ਨ ਮਿਲ ਜਾਏਗਾ। ਸੋ ਕਬੀਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਬਾਣੀ ਦੇ ਵਿੱਚ ਜੋ ਸ਼ਲੋਕ ਆ ਰਿਹਾ ਹੈ, ਇੱਕ ਤਾਂ ਉਹ ਸੀ ਜਿਨ੍ਹਾਂ ਨੇ ਆਪਣੀ ਬੇੜੀ ਦਾ ਮਲਾਹ ਨਹੀਂ ਕਿਸੇ ਨੂੰ ਬਣਾਇਆ, ਹੁਣ ਪਤਾ ਨਹੀਂ ਬੇੜੀ ਕਿੱਧਰ ਜਾ ਫਸੇ। ਪਰ ਇੱਕ ਉਹ ਨੇ ਜਿਨ੍ਹਾਂ ਨੇ ਕਹਿ ਦਿੱਤਾ ਦੀਨ ਗਰੀਬੀ ਆਪਣੀ, ਨਿਮਾਣੇ ਹੋ ਗਏ ਮਾਲਕ ਅੱਗੇ, ਹੇ ਵਾਹਿਗੁਰੂ ਆਪਣੀ ਰਜ਼ਾ 'ਚ ਰੱਖੀ। ਕਰਤੇ ਹੋਏ ਸੋ ਹੋਏ, ਜੋ ਕਰਤਾ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਹੋ ਰਿਹਾ ਸੋ ਸਤ ਪ੍ਰਵਾਨ ਹੈ, ਜੋ ਤੇਰੀ ਰਜ਼ਾ ਵਿੱਚ ਵਰਤ ਰਿਹਾ ਸੋ ਪ੍ਰਵਾਨ ਹੈ। ਐਸੀ ਮਿਹਰ ਕਰ, ਐਸੀ ਕਿਰਪਾ ਕਰ। ਜਿਹੜੇ ਐਸੀ ਭਾਵਨਾ ਲੈ ਕੇ ਵਾਹਿਗੁਰੂ ਅਕਾਲ ਪੁਰਖ ਸਤਿਗੁਰੂ ਮਹਾਰਾਜ ਦੇ ਚਰਨੀ ਲੱਗ ਗਏ, ਉਹਨਾਂ ਦੀ ਬੇੜੀ ਦੇ ਮਲਾਹ ਫਿਰ ਉਹ ਆਪ ਬਣ ਜਾਂਦੇ ਹਨ। ਅਗਲਾ ਸ਼ਲੋਕ, ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਖਤ ਕੀ ਬੁਰੀ ਮਾਏ। ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਵਿਸਾਹਣ ਜਾਏ। 52 ਨੰਬਰ ਸ਼ਲੋਕ। ਬਹੁਤ ਸਖਤ ਵਚਨ ਕਬੀਰ ਸਾਹਿਬ ਮਹਾਰਾਜ ਨੇ ਇੱਥੇ ਕਿਹਾ। ਕਬੀਰ ਸਾਹਿਬ ਮਹਾਰਾਜ ਫਰਮਾ ਰਹੇ ਨੇ, ਕਹਿੰਦੇ ਇੱਕ ਬੰਦਾ ਉਹ ਮਾਲਕ ਦੀ ਭਗਤੀ ਕਰਨ ਵਾਲਾ, ਸੇਵਾ ਤੇ ਸਿਮਰਨ ਕਰਨ ਵਾਲਾ ਹੈ, ਉਹਨੇ ਆਪਣੇ ਘਰ ਦੇ ਵਿੱਚ ਕੂਕਰ, ਕੂਕਰ ਤੋਂ ਮਤਲਬ ਕੁੱਤਾ, ਇੱਥੇ ਭਲੀ ਸ਼ਬਦ ਆ ਗਿਆ, ਇਸਤਰੀ ਲਿੰਗ ਆ ਗਿਆ, ਕੂਕਰ ਭਲੀ। ਜੇ ਕੂਕਰ ਭਲਾ ਹੁੰਦਾ ਫਿਰ ਕੁੱਤਾ ਸੀ, ਕੂਕਰ ਭਲੀ ਮਤਲਬ ਕੁੱਤੀ, ਇੱਥੇ ਇਹਦਾ ਅਰਥ ਆ ਜਾਏਗਾ। ਹੇ ਕਬੀਰ, ਇੱਕ ਛੋਟੀ ਜਿਹੀ ਕੁਤੀਆ ਇੱਕ ਰੱਬ ਦੇ ਭਗਤ ਨੇ ਆਪਣੇ ਕੋਲ ਰੱਖੀ ਹੈ, ਤੇ ਦੂਜੇ ਪਾਸੇ ਇੱਕ ਮਨੁੱਖ ਜਿਹਦਾ ਸੇਵਾ ਸਿਮਰਨ ਪਰਉਪਕਾਰ ਨਾਲ ਕੋਈ ਵਾਸਤਾ ਹੀ ਨਹੀਂ, ਤੇ ਉਹਦੇ ਪਰਿਵਾਰ ਦੇ ਵਿੱਚ ਪਰਿਵਾਰ ਦੇ ਮੈਂਬਰ ਨੇ, ਉਹਨੂੰ ਜਨਮ ਦੇਣ ਵਾਲੀ, ਉਹਨੂੰ ਪਾਲਣ ਵਾਲੀ, ਸਿੱਖਿਆ ਦੇਣ ਵਾਲੀ ਮਾਂ ਆ। ਕਬੀਰ ਸਾਹਿਬ ਮਹਾਰਾਜ ਕਹਿੰਦੇ ਦੋਵਾਂ ਚੋਂ ਕੌਣ ਚੰਗਾ ਹੈ? ਕਿੱਡਾ ਸਖਤ ਵਚਨ ਹੈ ਸਾਧ ਸੰਗਤ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਵੈਸ਼ਨਵ ਦੇ ਨਾਮ ਜਪਣ ਵਾਲੇ ਦੀ ਇੱਕ ਕੂਕਰ, ਇੱਕ ਛੋਟੀ ਜਿਹੀ ਕੁੱਤੀ ਜੇ ਉਹਦੇ ਕੋਲ ਰੱਖੀ ਹੋਈ ਆ, ਉਹ ਵੀ ਚੰਗੀ ਹੈ। ਸਾਕਤ ਕੀ ਬੁਰੀ ਮਾਏ, ਜਿਹੜਾ ਕੇਵਲ ਸ਼ਕਤੀ ਦਾ ਪੁਜਾਰੀ ਹੈ, ਪਦਾਰਥ ਦਾ ਪੁਜਾਰੀ ਹੈ, ਉਹਦੀ ਮਾਂ ਵੀ ਬੁਰੀ ਹੈ। ਕਾਰਨ ਕੀ? ਉਹ ਨਿਤ ਸੁਣੈ ਹਰ ਨਾਮ ਜਸ।
ਉਹ ਪਾਪ ਵਿਸਾਹਣ ਜਾਏ। ਉਹ ਛੋਟੀ ਜਿਹੀ ਕੂਕਰ ਜਦੋਂ ਵਾਹਿਗੁਰੂ ਦਾ ਪਿਆਰਾ ਨਾਮ ਜਪਦਾ, ਕੋਈ ਸਤਸੰਗੀ ਆ ਗਏ, ਕੋਈ ਉਹਨਾਂ ਨਾਲ ਬਹਿ ਕੇ ਰੱਬ ਦੀ ਗੱਲ ਕਰਦਾ, ਕਦੀ ਖੜਤਾਲਾਂ ਵਜਾਉਂਦਾ, ਰੱਬ ਦੇ ਸਿਫਤ ਸਲਾਹ ਦਾ ਕੀਰਤਨ ਕਰਨ ਲੱਗ ਜਾਂਦਾ, ਉਹ ਕੂਕਰ ਨੇੜੇ ਹੋ ਕੇ ਬਹਿ ਜਾਂਦੀ ਆ। ਉਹ ਨਿਤ ਸੁਣੈ ਹਰ ਨਾਮ ਜਸ। ਰੱਬ ਦਾ ਨਾਮ ਜਪਦੇ ਹੋਏ ਉਹ ਇੱਕ ਜੀਵ, ਇੱਕ ਜਾਨਵਰ ਰੱਬ ਦਾ ਨਾਮ ਸੁਣ ਰਿਹਾ। ਸੰਤ ਜਨ ਭਗਤ ਜਨ ਆਉਂਦੇ ਨੇ, ਉਹਨਾਂ ਦੇ ਅੱਗੇ ਪਿੱਛੇ ਫਿਰਦੀ, ਪੂੰਛ ਮਾਰਦੀ। ਕਹਿੰਦੇ ਇਹਦੇ ਵੀ ਕੋਈ ਕਰਮ ਚੰਗੇ ਮੰਨੋ, ਇਹ ਵੀ ਚੰਗੀ ਹੈ। ਸਾਕਤ ਕੀ ਬੁਰੀ ਮਾਏ, ਇੱਕ ਸਾਕਤ ਹੈ ਜਿਹੜਾ ਨਿਤ ਪਾਪ ਵਿਸਾਹਨ ਜਾਂਦਾ ਹੈ, ਜਿਹੜਾ ਨਿਤ ਮਾੜੇ ਕਰਮ ਕਰਨ ਜਾਂਦਾ ਹੈ, ਤੇ ਘਰੇ ਬੈਠੀ ਮਾਂ ਉਹਨੂੰ ਰੋਕਦੀ ਨਹੀਂ ਹੈ, ਟੋਕਦੀ ਨਹੀਂ ਹੈ, ਬਲਕਿ ਉਹਦੇ ਪਾਪ ਦੀ ਕਮਾਈ ਨੂੰ ਵਰਤਦੇ ਹੋਏ ਬਹੁਤੀ ਵਾਰੀ ਸਾਕਤ ਦੀ ਮਾਂ, ਜਿਹਦੀ ਆਪਣੀ ਬਿਰਤੀ ਵੀ ਸਾਕਤ ਵਰਗੀ, ਉਹ ਬੜਾ ਮਾਣ ਮਹਿਸੂਸ ਕਰਦੀ ਹੈ, ਮੇਰਾ ਤੇ ਪੁੱਤ ਪਤਾ ਨਹੀਂ ਕੀ ਕੁਝ ਖੱਟ ਕੇ ਲਿਆਇਆ। ਮਹਾਰਾਜ ਦੇ ਬਚਨ ਆਉਂਦੇ ਨੇ, ਜਬ ਆਣੈ ਬਲਵੰਚ ਕਰ ਝੂਠ, ਤਬ ਜਾਣੈ ਜਗ ਜਿੱਤੀਆ। ਝੂਠ ਬੋਲ ਕੇ, ਬਲਵੰਚ ਕਰਕੇ, ਡਰਾਮਾ ਕਰਕੇ ਕੋਈ ਲੈ ਆਇਆ ਤੇ ਘਰੇ ਏਦਾਂ ਆਇਆ ਵੀ ਤਬ ਜਾਣੈ ਜੱਗ ਜਿੱਤੀਆ, ਮੈਂ ਤਾਂ ਬਾਜੀ ਜਿੱਤ ਕੇ ਆ ਗਿਆ, ਮੇਰੇ ਵਰਗਾ ਸਿਆਣਾ ਕੌਣ। ਤੇ ਘਰੇ ਆਏ ਨੂੰ ਸਾਧ ਸੰਗਤ ਜੀ ਫਿਰ ਅੱਗੋਂ ਮਾਂ, ਜਿਹਦੇ ਕੋਲ ਹੱਕ ਹੁੰਦਾ, ਮਾਂ ਦੇ ਕੋਲ ਹੱਕ ਹੁੰਦਾ ਬੱਚੇ ਨੂੰ ਘੂਰਨ ਦਾ, ਕੁਛ ਕਹਿਣ ਦਾ, ਉਹ ਮਾਂ ਘੂਰ ਸਕਦੀ ਸੀ, ਮਾਂ ਕਹਿ ਸਕਦੀ ਸੀ, ਪਰ ਉਹਨੇ ਕੁਝ ਕਿਹਾ ਨਹੀਂ। ਸਾਕਤ ਕੀ ਬੁਰੀ ਮਾਏ, ਉਹਨੇ ਬੁਰਿਆਈ ਖੱਟ ਲਈ ਸਾਧ ਸੰਗਤ ਜੀ, ਰੋਕਿਆ ਨਾ, ਟੋਕਿਆ ਨਾ। ਮਾਂ ਕੋਲ ਕਿੱਡਾ ਹੱਕ ਹੁੰਦਾ ਹੈ। ਜਦੋਂ ਅਕਬਰ ਦੀ ਮਾਂ ਚੜ੍ਹਾਈ ਕਰ ਗਈ, ਕਹਿੰਦੇ ਅਕਬਰ ਰੋਇਆ, ਰੋਂਦੇ ਹੋਏ ਕਹਿੰਦਾ, ਜਿੱਥੇ ਵੱਖ-ਵੱਖ ਗੱਲਾਂ ਕੇ ਅਫਸੋਸ ਕੀਤੀਆਂ, ਇੱਕ ਗੱਲ ਉਹਦੀ ਇਹ ਵੀ ਇਤਿਹਾਸ 'ਚ ਲਿਖੀ ਮਿਲਦੀ ਆ, ਕਹਿੰਦਾ ਵੀ ਮੈਨੂੰ ਅੱਕੂ ਕਹਿਣ ਵਾਲੀ ਬਸ ਇਹੀ ਸੀ। ਕੋਈ ਬਾਦਸ਼ਾਹ ਅਕਬਰ ਕਹੇਗਾ, ਕੋਈ ਕੁਝ ਕਹੇਗਾ, ਵੱਡੇ ਵੱਡੇ ਲਕਬ ਲਾਉਣਗੇ, ਵੱਡਾ ਵੱਡਾ ਕੁਝ ਕਹਿੰਦੇ ਐ, ਪਰ ਜਿਹਨੇ ਪਿਆਰ ਭਰੇ ਲਹਿਜ਼ੇ ਦੇ ਨਾਲ ਅੱਧਾ ਨਾਂ ਲੈ ਕੇ ਹਾਕ ਮਾਰਨ ਦਾ ਅਧਿਕਾਰ ਰੱਖਦੀ ਉਹ ਮਾਂ ਆ। ਪਰ ਐਡਾ ਹੱਕ ਰੱਖਣ ਵਾਲੀ ਮਾਂ ਜੇ ਆਪਣੇ ਬੱਚੇ ਨੂੰ ਸਾਕਤ ਕਰਮ ਕਰਨ ਤੋਂ ਰੋਕਦੀ ਨਹੀਂ, ਤਾਂ ਬਾਬਾ ਕਬੀਰ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਉਹ ਮਾਂ ਇੱਕ ਜਾਨਵਰ ਤੋਂ ਵੀ ਮਾੜੀ ਸਮਝ ਲਓ ਫਿਰ ਤੁਸੀਂ। ਉਹ ਪਾਪ ਵਿਸਾਹਨ ਜਾਏ, ਬੰਦਾ ਪਾਪ ਕਰਨ ਜਾਂਦਾ ਤੇ ਮਾਂ ਚੁੱਪ ਰਹਿ ਜਾਂਦੀ ਹੈ। ਮਾਂ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਪਾਉਣ ਦੇ ਲਈ। ਜੇ ਗਲਤ ਹੈ ਤਾਂ ਉਹਨੂੰ ਘੂਰਨਾ, ਡਾਂਟਣਾ, ਇਹ ਵੀ ਮਾਂ ਦੀ ਡਿਊਟੀ ਦੇ ਵਿੱਚ, ਇਹ ਵੀ ਉਹਦੇ ਫਰਜ਼ ਦੇ ਵਿੱਚ ਹੈ, ਉਹਨੂੰ ਕਹਿਣਾ ਚਾਹੀਦਾ। ਕਬੀਰ ਸਾਹਿਬ ਦਾ ਇਹ ਸ਼ਲੋਕ ਪਰਿਵਾਰ ਦੇ ਵਿੱਚ ਮਾਂ ਦੀ ਜੋ ਜ਼ਿੰਮੇਵਾਰੀ ਹੈ ਉਹਦੇ ਪ੍ਰਤੀ ਸੁਚੇਤ ਕਰ ਰਿਹਾ ਹੈ। ਅੱਗੇ 53 ਨੰਬਰ ਸ਼ਲੋਕ 'ਚ ਫਰਮਾ ਰਹੇ ਨੇ, ਕਬੀਰ ਹਰਨਾ ਦੂਬਲਾ ਇਹ ਹਰਿਆਰਾ ਤਾਲ, ਲਾਖ ਹੇਰੀ ਏਕ ਜੀਓ ਕੇਤਾ ਬੰਚੋਂ ਕਾਲ। ਹੁਣ ਮਹਾਰਾਜ ਕਹਿੰਦੇ ਜਦੋਂ ਇਦਾਂ ਪਾਪ ਵਿਸਾਹਣ ਵਾਲੇ ਦੀ ਗੱਲ ਸੁਣ ਲਈ, ਜਾਂ ਇਹ ਗੱਲ ਕਹੀ ਵੀ ਇਹ ਤਾਂ ਪਾਪੀ ਹੈ, ਫਿਰ ਸਾਡੇ ਮਨ 'ਚ ਸਵਾਲ ਆ ਜਾਂਦਾ ਵੀ ਪੁੰਨ ਵਾਲੇ ਪਾਸੇ ਕਿਉਂ ਨਹੀਂ ਚੱਲਦੇ, ਸਿਮਰਨ ਵਾਲੇ ਪਾਸੇ ਕਿਉਂ ਨਹੀਂ ਚੱਲਦੇ, ਸਾਰੀ ਦੁਨੀਆ ਹੀ ਚੱਲ ਪਏ। ਮਹਾਰਾਜ ਕਹਿੰਦੇ ਇੰਨਾ ਸੌਖਾ ਵੀ ਨਹੀਂ ਹੈ ਇਹ। ਉਦਾਹਰਣ ਕੀ ਦੇ ਰਹੇ ਨੇ? ਕਬੀਰ ਹਰਨਾ ਦੂਬਲਾ, ਇੱਕ ਦੁਬਲਾ ਜਿਹਾ ਪਤਲਾ ਜਿਹਾ ਹਿਰਨ ਹੋਵੇ, ਭੁੱਖ ਦਾ ਮਾਰਿਆ ਹੋਇਆ ਹਿਰਨ ਹੈ, ਦੁਬਲਾ ਦੁਬਲਾ ਜਿਹਾ ਪਤਲਾ ਜਿਹਾ ਹਿਰਨ ਹੈ, ਤੇ ਉਹਨੂੰ ਸਾਹਮਣੇ ਹਰੀ ਹਰੀ ਘਾਹ ਦਿਸ ਜਾਏ, ਨਰਮ ਵਧੀਆ ਹਰਾ ਘਾਹ ਦਿਸ ਜਾਏ। ਹੁਣ ਹਰਨ ਨੇ ਕੀ ਕਰਨਾ, ਉਹ ਸਾਰੇ ਕੁਝ ਭੁੱਲ ਜਾਂਦਾ, ਉਹ ਦੇਖਦਾ ਵੀ ਆਹ ਮੇਰਾ ਤੇ ਪੇਟ ਭਰ ਜਾਣਾ, ਘਾਹ ਚਰਨ ਲੱਗ ਜਾਂਦਾ ਜਾ ਕੇ। ਉਹਦੇ ਦਿਮਾਗ 'ਚੋਂ ਨਿਕਲ ਹੀ ਜਾਂਦਾ ਵੀ ਮੈਂ ਕਿੰਨੇ ਦਿਨਾਂ ਦਾ ਭੁੱਖਾ ਫਿਰਦਾ ਹਾਂ, ਜੇ ਅਚਾਨਕ ਇੰਨਾ ਹਰਾ ਘਾਹ ਹੈ ਕਿਤੇ ਕਿਸੇ ਨੇ ਉੱਦਾਂ ਜਾਲ ਤਾਂ ਨਹੀਂ ਕੋਈ ਲਾਇਆ ਹੋਇਆ, ਮੈਨੂੰ ਫਸਾਉਣ ਲਈ ਤਾਂ ਨਹੀਂ ਕੋਈ ਹਰਾ ਘਾਹ ਵਿਛਾ ਦਿੱਤਾ ਇੱਥੇ, ਜਾਂ ਇਹ ਜਗ੍ਹਾ ਤੇ ਜੇ ਹਰਾ ਘਾਹ ਆਇਆ ਬਾਕੀ ਪੰਛੀਆਂ ਜਾਨਵਰਾਂ ਨੇ ਕਿਉਂ ਨਹੀਂ ਚਰਿਆ, ਇੱਥੇ ਕੋਈ ਗੜਬੜ ਤਾਂ ਨਹੀਂ ਹੈ ਜਿਹੜੇ ਹੋਰ ਜਾਨਵਰ ਨਹੀਂ ਆ ਰਹੇ ਇੱਥੇ। ਇਹ ਭੁੱਲੇ ਗਿਆ ਤੇ ਜਾ ਕੇ ਚਰਨ ਲੱਗ ਪਿਆ। ਉਹ ਜਿਹੜੀ ਹਰੀ ਚਰਾਂਦ ਸੀ ਉਹ ਸ਼ਿਕਾਰੀਆਂ ਨੇ ਖਾਸ ਤੌਰ ਤੇ ਰੱਖੀ ਹੋਈ ਸੀ ਵੀ ਇੱਥੇ ਜਾਨਵਰ ਆਵੇ ਤਾਂ ਉਹਨੂੰ ਅਸੀਂ ਫਾਹ ਲਈਏ। ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਸੀ ਉਹਨੂੰ ਫੜਨ ਦੇ ਲਈ। ਉਹ ਘਾਹ ਹਰਾ ਤਾਂ ਰਹਿੰਦਾ ਸੀ, ਕੋਈ ਖਾਏ ਤਾਂ ਘਾਹ ਖਤਮ ਹੋਵੇ। ਉਹ ਸਾਂਭ ਸੰਭਾਲ ਕਰਦੇ ਹੋਣੇ, ਵਧੀਆ ਪਾਣੀ ਲਾਉਂਦੇ ਹੋਣੇ ਵੀ ਭਾਈ ਇੱਥੇ ਕੋਈ ਦੂਰੋਂ ਦੇਖ ਕੇ ਕੋਈ ਜਾਨਵਰ ਆਏ ਤੇ ਫੜੀਏ। ਮਹਾਰਾਜ ਕਹਿੰਦੇ ਕਬੀਰ ਹਰਨਾ ਦੁਬਲਾ, ਇਹ ਦੁਬਲਾ ਜਿਹਾ ਪਤਲਾ ਜਿਹਾ ਹਿਰਨ, ਇਹ ਹਰਿਆਰਾ ਤਾਲ, ਹਰਿਆ ਭਰਿਆ ਘਾਹ ਤੇ ਪਾਣੀ ਦਾ ਛੋਟਾ ਜਿਹਾ ਤਲਾਬ ਉਹਦੇ ਵਿੱਚ। ਹਿਰਨ ਨੂੰ ਤਾਂ ਲਾਲਚ ਆ ਗਿਆ, ਚੱਲਿਆ ਉਧਰ ਨੂੰ, ਮੇਰੀ ਪਿਆਸ ਵੀ ਬੁਝੇਗੀ, ਮੇਰੀ ਭੁੱਖ ਵੀ ਬੁਝੇਗੀ। ਪਰ ਹੋਇਆ ਕੀ, ਲਾਖ ਹੇਰੀ ਏਕ ਜੀਓ ਕੇਤਾ ਬੰਚੋ ਕਾਲ। ਇਹ ਹੇਰੀ ਕਹਿੰਦੇ ਨੇ ਸ਼ਿਕਾਰੀ ਨੂੰ। ਸ਼ਿਕਾਰੀ ਬੈਠੇ ਸੀ, ਉਹਨਾਂ ਨੂੰ ਪਤਾ ਵੀ ਪਾਣੀ ਤੇ ਘਾਹ, ਜਾਨਵਰ ਨੂੰ ਪਿਆਸ ਵੀ ਲੱਗਣੀ, ਭੁੱਖ ਵੀ ਲੱਗਣੀ, ਆਉਣਗੇ ਤਾਂ ਇੱਥੇ। ਵੱਖ-ਵੱਖ ਤਰ੍ਹਾਂ ਦੇ ਜਾਲ ਲਾਏ ਹੋਏ ਸੀ। ਜਦੋਂ ਇਹ ਕਮਜ਼ੋਰ ਜਿਹਾ ਹਿਰਨ ਆਇਆ ਤੇ ਸ਼ਾਤਰ ਚਲਾਕ ਸ਼ਿਕਾਰੀ ਨੇ ਆਪਣਾ ਜਾਲ ਮਾਰਿਆ ਤੇ ਫੜ ਲਿਆ, ਇਸ ਨੂੰ ਕਾਬੂ ਕਰ ਲਿਆ। ਹੁਣ ਇਹ ਕਬੀਰ ਸਾਹਿਬ ਮਹਾਰਾਜ ਸਾਨੂੰ ਕੋਈ ਸ਼ਿਕਾਰ ਜਾਂ ਹਿਰਨ ਦੀ ਗੱਲ ਨਹੀਂ, ਇਹ ਸਾਡੇ ਮਨੁੱਖਾਂ ਦੀ ਉਹ ਗੱਲ ਕਰ ਰਹੇ ਨੇ। ਕਬੀਰ ਸਾਹਿਬ ਮਹਾਰਾਜ ਕਹਿੰਦੇ ਇਹ ਜਿਹੜਾ ਮਨੁੱਖ ਹੈ, ਜੀਵ ਹੈ, ਇਹ ਕਮਜ਼ੋਰ ਜਿਹੇ ਹਿਰਨ ਦੀ ਤਰ੍ਹਾਂ ਹੈ। ਇਨਸਾਨ ਬੁਰਾਈਆਂ ਦੇ ਟਾਕਰਾ ਕਰਨ ਦੇ ਲਈ, ਲੋਭ ਲਾਲਚ ਹੰਕਾਰ ਦਾ ਟਾਕਰਾ ਕਰਨ ਦੇ ਲਈ ਮਨੁੱਖ ਦੀ ਸ਼ਖਸੀਅਤ ਇੱਕ ਕਮਜ਼ੋਰ ਜਿਹੇ ਹਿਰਨ ਦੀ ਤਰ੍ਹਾਂ ਹੈ। ਬਹੁਤਾ ਬਲ ਨਹੀਂ ਹੈ ਇਹਦੇ ਵਿੱਚ ਵੀ ਟਾਕਰਾ ਕਰ ਸਕਦਾ ਹੋਵੇ। ਦੂਜੀ ਗੱਲ, ਇਹਨੂੰ ਫਾਹੁਣ ਦੇ ਲਈ ਲਾਲਚ ਦਿੱਤਾ ਜਾਂਦਾ ਹੈ, ਲਾਲਚ ਦੇ ਦਿੱਤਾ। ਹੁਣ ਪਹਿਲਾਂ ਹੀ ਕਮਜ਼ੋਰ ਜਿਹਾ ਸੀ ਤੇ ਉਹ ਲਾਲਚ ਮਿਲਿਆ, ਜਦੋਂ ਉੱਧਰ ਨੂੰ ਗਿਆ ਤੇ ਫਿਰ ਕਾਬੂ ਕਰ ਲਿਆ। ਕਾਬੂ ਕਿਹਨੇ ਕੀਤਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਸ਼ਿਆਂ ਨੇ ਮਨੁੱਖ ਨੂੰ ਕਾਬੂ ਕਰ ਲਿਆ। ਇਨਸਾਨ ਜ਼ੋਰ ਲਾ ਕੇ ਵੀ ਛੁੱਟਣਾ ਚਾਹੇ ਛੁੱਟ ਨਹੀਂ ਸਕਦਾ, ਪਹਿਲਾਂ ਹੀ ਕਮਜ਼ੋਰ ਹੈ। ਜੇ ਤਾਂ ਕੋਈ ਇਹਦਾ ਸਾਥੀ ਹੋਵੇ, ਉਹ ਬਚਾ ਕੇ ਲੈ ਜਾਏ, ਵੱਖਰੀ ਗੱਲ ਹੈ, ਨਹੀਂ ਇਨਸਾਨ ਦਾ ਬਚਣਾ ਔਖਾ ਹੈ। ਤੋ ਹਰ ਕੋਈ ਜਿੱਦਾਂ ਕਹਿ ਦਿੱਤਾ, ਪਹਿਲਾ ਸ਼ਲੋਕ ਆ ਗਿਆ ਵੀ ਪਾਪ ਕਰਨਾ ਮਾੜਾ ਹੈ, ਪਰ ਪਾਪ ਤੋਂ ਬਚੇ ਕਿੱਦਾਂ? ਇਨਸਾਨ ਦੀ ਆਪਣੀ ਸ਼ਖਸੀਅਤ ਵਿੱਚ ਆਤਮਿਕ ਬਲ ਨਹੀਂ ਹੈ, ਕਮਜ਼ੋਰੀ ਹੈ। ਤੇ ਆਲੇ ਦੁਆਲੇ ਦੇ ਪਦਾਰਥ ਇੰਨੇ ਲੁਭਾਵਣੇ ਨੇ, ਜਿਵੇਂ ਹਿਰਨ ਨੂੰ ਇੱਕ ਪਾਣੀ ਦਾ ਤਲਾਬ ਤੇ ਹਰਾ ਹਰਾ ਘਾਹ ਦਿਸ ਜਾਏ, ਉਹ ਲੁਭਾਵਣੀਆਂ ਚੀਜ਼ਾਂ ਵੱਲ ਜਾਂਦਾ ਹੈ ਤੇ ਟਰੈਪ ਵਿੱਚ ਫਸ ਜਾਂਦਾ ਹੈ। ਇੱਦਾਂ ਹੀ ਆਲੇ ਦੁਆਲੇ ਹਰ ਇੱਕ ਪਾਸੇ ਤੁਸੀਂ ਦੇਖੋਗੇ ਸੰਸਾਰ 'ਚ ਟਰੈਪ ਲੱਗਿਆ ਹੋਇਆ। ਕਿੰਨੀਆਂ ਚੀਜ਼ਾਂ ਨੇ ਜੋ ਹੁਣ ਤਾਂ ਆਪਾਂ ਨੂੰ ਪ੍ਰਤੱਖ ਆ ਨਾ, ਜਿੰਨੀ ਐਡਵਰਟਾਈਜ਼ਮੈਂਟ ਹੋ ਰਹੀ ਆ ਆਲੇ ਦੁਆਲੇ ਕੰਪਨੀ ਦੇ ਪ੍ਰੋਡਕਟ ਆਲਾ ਦੁਆਲਾ। ਅੱਗੇ ਤੇ ਟੀਵੀ 'ਚ ਦੇਖਣਾ ਪੈਂਦਾ ਸੀ, ਹੁਣ ਤਾਂ ਮੋਬਾਇਲ 'ਚ ਹੀ ਚੱਲੀ ਜਾਂਦਾ ਸਾਰਾ ਕੁਝ। ਕੰਧਾਂ ਦੇ ਉੱਪਰ ਸਟਿੱਕਰ ਬਿਲਸ ਲੱਗੇ ਹੋਏ ਨੇ, ਸਭ ਕਿਤੇ ਕਿਤੇ ਵੀ ਜਾਓਗੇ ਹਰ ਇੱਕ ਥਾਵੇਂ ਇੱਕ ਟਰੈਪ ਹੈ ਇਹ, ਕਿਤੇ ਨਾ ਕਿਤੇ ਇਨਸਾਨ ਫਸ ਜਾਂਦਾ ਉਸ ਚੀਜ਼ ਦੇ ਵਿੱਚ। ਲੋੜ ਮੁਤਾਬਕ ਖਰੀਦਣਾ ਵਰਤਣਾ ਵੱਖਰੀ ਚੀਜ਼ ਹੈ, ਪਰ ਲੋੜ ਤੋਂ ਉੱਪਰ ਆਪਣੇ 'ਚ ਦੇਖ ਲਓ, ਕਈ ਪਰਿਵਾਰਾਂ ਨਾਲ ਗੱਲ ਹੁੰਦੀ ਆ, ਆਪ ਜੀ ਪਰਿਵਾਰ ਜਿਹੜੇ ਬੱਚੇ ਬੱਚੀਆਂ ਬੈਠੇ ਹੋ, ਕਹਿੰਦੇ ਜਦੋਂ ਜਾਈਦਾ ਆਫਰ ਲੱਗੀ ਹੋਈ ਹੁੰਦੀ ਹੈ। ਯੂਰਪ ਦੇ ਵਿੱਚ ਅਸੀਂ ਸੀ, ਉੱਥੇ ਇਟਲੀ 'ਚ ਕਹਿੰਦੇ ਸੀ ਸਪੌਂਤੋ ਲੱਗੀ ਆ, ਇੱਥੇ ਕਹਿੰਦੇ ਡਿਸਕਾਊਂਟ ਲੱਗਿਆ ਹੋਇਆ। ਨਹੀਂ ਵੀ ਲੋੜ ਹੁੰਦੀ ਡਿਸਕਾਊਂਟ ਦੇਖ ਕੇ ਚੀਜ਼ ਚੱਕ ਲਈ, ਘਰ ਲੈ ਆਏ, ਫਿਰ ਸੋਚਿਆ ਤਾਂ ਪਹਿਲਾਂ ਹੀ ਸੀ ਆਪਾਂ ਨੂੰ, ਓਹੋ ਹੁਣ ਪੈਸੇ ਵੀ ਲੱਗ ਗਏ।
ਅਲਮਾਰੀਆਂ ਭਰੀਆਂ ਪਈਆਂ ਨੇ, ਕੀ ਕਰੀਏ ਇਹਨਾਂ ਦਾ ਹੁਣ? ਸੋ ਕੇਤਾ ਵੰਚੋਂ ਕਾਲ, ਇਹ ਤਾਂ ਇੱਕ ਚਲੋ ਦੁਨੀਆ ਦੀ ਉਦਾਹਰਨ ਆਪਾਂ ਉਹ ਲੈ ਲਈ ਹੈ। ਮਨੁੱਖ ਦੇ ਕਦਮ ਕਦਮ ਤੇ ਐਸੀਆਂ ਚੀਜ਼ਾਂ ਜਿਹੜੀਆਂ ਇਹਨੂੰ ਭਟਕਾਉਂਦੀਆਂ ਨੇ, ਇਹਨੂੰ ਮਿਸਲੀਡ ਕਰਦੀਆਂ, ਮਿਸਗਾਈਡ ਕਰਦੀਆਂ, ਗਲਤ ਪਾਸੇ ਲੈ ਜਾਂਦੀਆਂ ਨੇ। ਕਿੱਥੋਂ ਕਿੱਥੋਂ ਬਚੇ ਇਨਸਾਨ? ਕਮਜ਼ੋਰ ਜੋ ਹੋਇਆ, ਟਾਰਗੇਟ ਦੇ ਪ੍ਰਤੀ, ਨਿਸ਼ਾਨੇ ਦੇ ਪ੍ਰਤੀ ਦ੍ਰਿੜ ਨਹੀਂ ਹੈ, ਆਤਮਿਕ ਬਲ ਨਹੀਂ ਹੈ, ਥਾਂ ਥਾਂ ਤੇ ਡੋਲਦਾ ਜਾਂਦਾ ਹੈ। ਇਹਦਾ ਹੱਲ ਕੀ ਹੈ ਕਿ ਆਤਮਿਕ ਤੌਰ ਤੇ ਬਲ ਹੋਵੇ, ਆਪਣਾ ਨਿਸ਼ਾਨਾ ਕਲੀਅਰ ਹੋਵੇ, ਗੁਰੂ ਦਾ ਸਿਰ ਤੇ ਮਿਹਰ ਭਰਿਆ ਹੱਥ ਹੋਵੇ, ਤਾਂ ਤਾਂ ਸਿੱਧਾ ਚੱਲ ਸਕਦਾ ਹੈ, ਨਹੀਂ ਤੇ ਉਲਝ ਕੇ ਰਹਿ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਸਾਹਿਬ ਜੀ ਦੇ ਪਵਿੱਤਰ ਬਚਨਾਂ ਅਨੁਸਾਰ ਸਮਝ ਕੇ ਚੱਲ ਸਕੀਏ, ਇਹ ਅਰਦਾਸ ਬੇਨਤੀ ਹੈ ਜੀ। ਦਾਸ ਵੱਲੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸੰਗਤ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਜੀ ਸਭ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਆਓ ਸਾਧ ਸੰਗਤ ਜੀ, ਹਜ਼ੂਰੀ ਜਥਾ ਪਹੁੰਚ ਚੁੱਕਿਆ, 8:40 ਤੱਕ ਗੁਰਬਾਣੀ ਸ਼ਬਦ ਕੀਰਤਨ ਦੇ ਨਾਲ ਜੁੜੀਏ। ਅਖੀਰ ਦੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰਦੇ ਹਾਂ ਜੀ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।